ਰੰਗੀਆਂ ਜੋੜੇ ਚਿੱਤਰਾ ਜੋਇਨਾ ਵਾਲੀ ਠੀਕ ਹੈ ਦੇਖੋ ਜੀ ਮੈਂ ਆਪਣੇ ਇਲਾਕੇ ਦੇ ਵਿੱਚ ਵਧਾਈ ਲਾਂਡੀ ਸੀ ਆ ਜਿਹੜਾ ਸੋਨੂ ਹਾਂਜੀ ਸਨੋਫ ਚਲਦੇ ਦਾ ਮੁੰਡਾ ਇਹ ਜ ਸਾਡੇ ਤੋਂ ਕੱਢ ਕੇ ਦਿਖਾ ਦਿਓ ਤੁਸੀਂ ਕੱਢ ਕੇ ਦਿਖਾ ਦਿਓ ਕੱਢ ਦਿਓ ਕੱਢ ਦਿਓ ਕਾਕਾ ਉੱਤਰ ਹੋ ਜਾਓ ਨਾ ਬੈਠੋ ਉਹ ਕੀ ਪੜਨਾ ਉੱਤਰ ਹੋਵੇ ਉਧਰ ਤੁਸੀਂ ਦੇਖੋ ਜੀ ਵਿੱਚ 3000 ਰੁਪਏ ਹੋਏ ਇਹਦੇ ਵਿੱਚ 4000 ਰੁਪਏ ਸਾਨੂੰ ਜਾਨੋ ਮਾਰਨ ਦੀਆਂ ਧਮਕੀਆਂ ਅੰਜੀ ਕਦੀ ਸਾਨੂੰ ਕਹੇ ਬੰਦੇ ਤੋਂ ਫੋਨ ਕਦੀ ਕੋਈ ਝੂਠੀ ਪ੍ਰੈਸ ਸਾਡੇ ਘਰ ਕਲਦਾ ਸਾਨੂੰ ਪਤਾ ਮੋਕੇ ਤੇ ਆ ਪ੍ਰੈਸ ਆਈ ਸਾਡੇ ਤੁਸੀਂ ਮਾਨ ਜੋਗ ਅੱਜ ਸਤਕਾਰ ਜੋਗ ਸਾਡੇ ਵੀਰ ਪ੍ਰੈਸ ਵਾਲੇ ਲੇਕਿਨ ਤੁਹਾਡੇ ਭੇਸ ਦੇ ਵਿੱਚ ਝੂਠੇ ਸਾਡੇ ਘਰ ਕਲਦਾ ਕੱਲ ਨੂੰ ਸਾਨੂੰ ਕੋਈ ਹੈ ਸਾਡੇ ਨਾਲ ਕਰੇਗਾ ਇਸ ਦਾ ਜ਼ਿੰਮੇਵਾਰ ਸੋਨੂ ਤੇ ਪੁੱਤਰ ਚਾਂਦ ਸਿੰਘ ਕਿੱਥੇ ਡਾਕਟਰ ਡਾਕਟਰ ਕਿੱਥੇ ਵੀ ਆ ਆ ਦੇਖੋ ਮੋਕੇ ਦੇ ਵਿੱਚ ਹਥਿਆਰ ਕੱਢ ਦੋ ਕੱਢ ਲਓ ਹਾਂ ਆ ਦੇਖੋ ਹਥਿਆਰ ਮੋਕੇ ਦੇ ਵਿੱਚ ਹਾਂ ਮੋਕੇ ਦੇ ਵਿੱਚ ਹਥਿਆਰ ਆ ਦੇਖੋ ਨੀਚੇ ਦੇਖਣਾ ਆਹ মিডিਆ ਦੇ ਸਾਹਮਣੇ ਪਤਾ ਉਹਦੀ ਗੱਡੀ ਦੇ ਵਿੱਚੋਂ ਕੱਢਿਆ ਨੀਚੇ ਦੇ ਪੁਲਿਸ ਨੂੰ ਆਹ ਦੇਖੋ ਸਾਰੇ ਉਹਦੀ ਗੱਡੀ ਚੋਂ ਕੱਢਿਆ ਤੁਸੀਂ ਸਾਰਿਆਂ ਨੇ ਹਾਂ ਆ ਵੀ ਤਾਂ ਚੁੱਕੋ ਡਾਕਟਰ ਦੇ ਵਿੱਚ ਰੱਖਿਆ ਆਨੇ ਕੋ ਡੰਡੇ ਇਹ ਦੇ ਇੱਕ ਦੇਖੋ ਆ ਇਹ ਦੇਖੋ ਉਹ ਵੇਖੋ ਆ ਦੇਖੋ ਵਿਖਾਓ ਇਧਰ ਕੱਟ ਕੱਟ ਇਹ ਦੇਖੋ ਆ ਦੇਖੋ ਡੰਡੇ ਸਾਨੂੰ ਮਾਰਨ ਵਾਸਤੇ ਉਹ ਵੀ ਕੱਢ ਲਓ ਉਹ ਵੀ ਕੱਢ ਲਓ ਉਹ ਦੰਦਾਂ ਦੇ ਦੰਤਰ ਵੀ ਕੱਢ ਮੈਂ ਕੱਢ ਦਿੱਤੇ ਦੰਤਾਂ ਹਾਂ ਮੁਖਾਓ ਜੀ ਤੁਸੀਂ ਇਹ ਸਾਰੇ ਸਕੂਟ ਇਹਨਾਂ ਦੀ ਗੱਡੀ ਦੇ ਵਿੱਚੋਂ ਉਹ ਹੈ ਬਰਾਮਦ ਕਾਟੀ ਕਾਲ ਨੂੰ ਕੋਈ ਵੀ ਜਾਣ ਦੀ ਸਾਨੂੰ ਇਹਰੇ ਕੋਲ ਪੱਤਰ ਆ। ਸਾਨੂੰ ਇਹ ਮਾਰੇ ਕੁੱਤੇ ਸਾਡਾ ਇਨਸਾਫ ਕੀਤਾ ਜਾਵੇ ਮੀਡੀਆ ਗਾੜੀ, ਪ੍ਰਸੰਸਾ ਗਾੜੀ ਸਾਡੀ ਅਪੀਲ ਹੈ ਕਿ ਸਾਡੀ ਬੇਨਤੀ ਸਾਡਾ ਡੇਰਾ ਖਾਲੀ ਕਰਾਇਆ ਜਾਵੇ। ਸਾਡਾ ਸਾਨੂੰ ਹੱਕ ਮਿਲਣਾ ਚਾਹੀਦਾ। ਮੈਂ ਪੰਮੀ ਗੁਰੂ ਦੀ ਚੇਲਾ ਮਿੰਨੂ ਛੋਟੀ ਹੁੰਦੀ ਦੁਪਾਲਿਆ ਇਹਦਾ ਮੁੰਡਾ ਉੱਥੇ ਆ ਕੇ ਤੇ ਬਹਿ ਗਿਆ ਤੇ ਘਰ ਦੇ ਵਿੱਚ ਸਾਡੇ ਡੇਰੇ ਦੇ ਵਿੱਚ ਮੈਂ ਕਿੱਥੇ ਜਾਵਾਂ ਮੈਂ ਕੀ ਕਰਾਂ ਮੇਰਾ ਕੋਈ ਫੈਸਲਾ ਸਰਕਾਰ ਕਰੇ ਮੈਂ ਗਰੀਬ ਘਰ ਦੀ ਬੱਚਾ ਹਾਂ ਕੀ ਆ ਮੇਰੀ ਕੋਈ ਸਰਕਾਰ ਮੇਰੀ ਕੋਈ ਸਾਰੀ ਜਿੰਨੀ ਜਨਤਾ ਮੇਰੀ ਹੈਲਪ ਕਰੋ ਮੈਂ ਕੁਸਰਾ ਲੋਕ ਬੰਦਾ ਹੈਗਾ ਉੱਥੇ ਆ ਕੇ ਉਹਨੇ ਕਬਜ਼ਾ ਕਰ ਲਿਆ ਮੈਂ ਸਾਡੇ ਨਾਲ ਟੱਕਾ ਨੇ ਤਾਂ ਸਾਡੀ ਜਿੰਨੂ ਹੱਥ ਪਾਇਆ ਸਾਨੂੰ ਮਾਰਿਆ ਕੁੱਟਿਆ ਉਦਮਾਚੁੰਡੇ ਲੈ ਕੇ ਉਪਰ ਪਿੰਡ ਦੇ ਵਿੱਚ ਮੋਕੇ ਨੂੰ ਨੇ ਜਾ ਕੇ ਪੁੱਸਕਦੇ ਤੁਸੀਂ ਦੋ ਗੱਡੀਆਂ ਲੈ ਕੇ ਆਇਆ ਕੜਿਆਂ ਨਾ ਮੁੰਡਿਆਂ ਸਾਡਿਆਂ ਦੇ ਸਿਰ ਪਾੜ ਦਿੱਤੇ ਫੇ ਚਿੱਟਾ ਪੀਂਦਾ ਇਹ ਚਿੱਟਾ ਪੀਂਦਾ ਜੀ ਸਾਨੂੰ ਕਹਿੰਦਾ ਲੋਕਾਂ ਕੋ ੱੱਕੇ ਨਾ ਬਦਾਈ ਨਾ ਲੈ ਕੇ ਉਹ ਤੇ ਨਾਲ ਬੱਲੇ ਨਾਲ ਹੱਥ ਸਦਾ ਇਹ ਮੁੰਡਾ ਕੀ ਆ? ਕਵਰ ਕੀ ਮੁੰਡਾ ਇਹ? ਆਂ ਡਰੈਵਰ ਡਰੈਵਰ। ਤੁਹਾਡੀ ਬਾਜੂ ਕੋਲ ਪਹਿਲਾਂ ਨਹੀਂ ਕਰੀ। ਆਹ ਭਾਜੀ ਮੇਰਾ। ਉਹਦਾ ਵੀ ਸਿਰ ਪੱਟਾ ਵੇਖੋ। ਆਹ ਵੇਖੋ। ਇੱਧਰ ਬਣਾਓ। ਹਾਂ ਬਣਾਓ। ਲਓ। ਆਹ ਵੇਖੋ। ਸਾਡੇ ਟੋਲ ਕਮਾਸਟਰ ਮੁੰਡਿਆਂ ਨੇ ਸਿਰ ਪਾੜ ਦਿੱਤੇ। ਆਹ ਦੇਖੋ। ਹਾਂ। ਉਹ ਕਰ ਫੇਰ ਦੇ ਦੇ। ਪਹਿਲਾਂ ਕਾਰ ਕਰੀ ਪਹਿਲੋ। ਕਾਰ ਮੈਂ ਬੋਲਦੀ ਕਦਾਸਪੁਰ ਜੋੜਾ 17 ਤੋਂ ਪਠਾਨਪੁਰ ਤੋਂ ਜਿ세 ਇਹ ਕਦਾਸਪੁਰ ਜੋੜਾ 17 ਦੇ ਪਾਲਕ ਰਾਜੀ ਮਾਈ ਦੇ ਪੋਤਰੇ ਜੀ ਨੇ ਪੰਮੀ ਦਾ ਪਰਵਾਰ ਹੈ ਕਰ ਜੀ ਅਸੀਂ ਐਸਐਸਸੀ ਬਤਾਇਆ ਗੈਣ ਸਾਡਾ ਇਹ ਫੈਸਲਾ ਜਰਾ 3 ਤਰੀਕ ਦਾ ਮੇਰਾ ਨਾਮ ਨੰਦਰੀ ਮਹੰਤੇ ਮੈਂ ਜੋੜਾ ਛਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ ਪਠਾਨਕੋਟ ਵਾਲੀ ਰਾਜੀ ਹਾਜੀ ਮੰਤ ਦੀ ਚੇਲਾ ਹਾਂਜੀ ਦੇਖੋ ਜੀ ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ ਜੋ ਕਿ ਸਾਡਾ ਗੁਰੂ ਸੀ ਉਹਦੀ ਡੈਥ ਹੋ ਗਈ ਦੀ ਆ ਹੁਣ ਤੇ ਜਿਹੜਾ ਉਹਦਾ ਪੁੱਤਰ ਏ ਸਪੁੱਤਰ ਹਾਂਜੀ ਜੋ ਪੰਮੀ ਮੰਤਸੀ ਉਹ ਇੱਕ ਸ਼ਾਦੀ ਸ਼ੁਦਾਸੀ ਬੰਦਾਸੀ ਉਹਦੇ ਬੱਚੇ ਸੀ ਜਿਹੜਾ ਉਹਦਾ ਪੁੱਤਰ ਏ ਹੁਣ ਉਹ ੱੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ ਨਾਲ ਸਾਨੂੰ ਧਮਕੀਆਂ ਦਿੰਦਾ ਕਹਿੰਦਾ ਤੁਹਾਨੂੰ ਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ ਨਾਲ ਉਹ ਨਸ਼ੇ ਪੱਤੇ ਕਰਦਾ ਏ ਚਿੱਟਾ ਪੀਂਦਾ ਏ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ ਜੋ ਕਿ ਅੱਜ ਉਹ ਪਰਪਿੰਡ ਦੇ ਵਿੱਚ ਕਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਅਸੀਂ ਸਾਰੇ ਗਰੁੱਪ ਜਿੰਨਾ ਸਾਡਾ ਕਿੰਨਰਾਂ ਦਾ ਸੀਗੇ ਓਏ ਵਧਾਈ ਲੈਣ ਵਾਸਤੇ ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਓਏ ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ ਖੁਸਰੇ ਤੇ ਸਾਨੂੰ ਕੋਈ ਲੱਭਾ ਨਹੀਂ ਇਹ ਖਲੋਤਾ ਇਹਦੀਆਂ ਦੋ ਗੱਡੀਆਂ ਸੰਨ ਆਹ ਜਿਹੜੀ ਹੱਥੇ ਹਥਿਆਰਾਂ ਦੇ ਨਾਲ ਭਰੀ ਹੋਈ ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਓਏ ਦਾਤਰ ਡਰਾਟ ਰਾਟਾ ਬੈਸਬੋਰਡ ਸਭ ਕੋ ਪਿਆ ਹੈਗਾ ਦੇਖੋ ਜੀ ਦੂਸਰੀ ਗੱਡੀ ਵਿੱਚ ਕਿੰਨਰ ਸੀ ਉਹ ਸਾਨੂੰ ਦੇਖ ਕੇ ਤੇ ਭੱਜ ਗਏ ਲਾਪਤਾ ਹੋ ਗਏ ਉਸੇ ਵੇਲੇ ਹਾਂਜੀ ਨਕਲੀ ਕਿੰਨਰ ਜਿਹੜੇ ਹੈਗੇ ਨੇ ਤੇ ਦੂਸਰੀ ਗੱਲ ਇਹ ਕੁਝ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ ਸਾਡੇ ਕਿੰਨਰਾਂ ਦੇ ਉੱਤੇ ਇਹਨਾਂ ਜਾਣੋ ਹਮਲਾ ਕੀਤਾ ਜੀ ਸਾਨੂੰ ਮਾਰਨ ਦਾ ਹਮਲਾ ਕੀਤਾ ਤਲਵਾਰਾਂ ਚੁਲਾਈਆਂ ਸਾਡੇ ਉੱਪਰ ਆਏ ਆਕੜੇ ਚੁਲਾਈਏ ਸਿਰ ਪਾੜ ਦਿੱਤੇ ਮੁੰਡਿਆਂ ਦੇ ਹਾਂਜੀ ਉਹਨਾਂ ਦੇ ਪਰਵੱਟੇ ਪਾੜ ਦਿੱਤੇ ਕੈਂਚੀਆਂ ਚੁਲਾਈਆਂ ਸਾਡੇ ਬੰਦੇ ਜ਼ਖਮੀ ਹੋਏ ਆ ਚਾਰ ਬੰਦੇ ਜ਼ਖਮੀ ਹੋਏ ਆ ਜੀ ਦੋ ਅੱਸੀ ਜਿਹੜੇ ਕਿੰਨਰ ਸਾਡੀ ਉਹਨਾਂ ਨੇ ਸਾਡੇ ਨਾਲ ਇਹੋ ਜੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦਹ ਨਹੀਂ ਸਕਦੇ ਸਾਡੀ ਜਿੱਤ ਨੂੰ ਹੱਥ ਪਾਇਆ ਉਹਨਾਂ ਨੇ ਕਿਥੇ ਦੇ ਬੰਦੇ ਹੋ ਸਾਰੇ ਉਹ ਸਾਰੇ ਬੰਦੇ ਵੀ ਇੱਥੇ ਆਏ ਹੋਏ ਨੇ ਪਰ ਉਹਨਾਂ ਤੋਂ ਪਹਿਲਾਂ ਅਸੀਂ ਪਹੁੰਚੇ ਹੋਏ ਆਂ ਸਾਰਾ ਪਿੰਡ ਵੀ ਸਾਡੀ ਗਵਾਈ ਦੇਗਾ ਪੋਪਰ ਪਿੰਡ ਕਿ ਹਾਂਜੀ ਕੌਣ ਗਲਤ ਤੇ ਕੌਣ ਸਹੀ ਹੈ ਇਹ ਗੱਡੀ ਉਹਨਾਂ ਦੀ ਆ ਇਹ ਗੱਡੀ ਉਹਨਾਂ ਦੀ ਇਹ ਉਹਨਾਂ ਨੇ ਪਤਾ ਕੀ ਕੀਤਾ ਗੱਡੀ ਉਹਨਾਂ ਦੀ ਕਿਸ ਵਜ੍ਹਾ ਨਾਲ ਭੱਜੀ ਏ ਉਹ ਉਹਦੇ ਮੁੰਡਾ ਚੋਰੀ ਚੋਰੀ ਭੱਜਣ ਲੱਗਾ ਇੱਕ ਲੇਡੀਜ਼ ਤੇ ਉਹਦੀ ਮੰਮੀ ਦੋਨੋਂ ਜਾਣੀਆਂ ਜਾਣੀਆਂ ਜ਼ੋਰ ਦੀ ਉਹਨਾਂ ਨੂੰ ਟੱਕਰ ਲਾ ਕੇ ਤੇ ਉੱਥੇ ਸੁੱਟ ਦਿੱਤਾ ਪਿੰਡ ਵਾਲੇ ਪਿੰਡ ਵਾਸੀਆਂ ਨੇ ਇਹ ਗੱਡੀ ਸਾਰੀ ਉਹਨਾਂ ਦੀ ਤੋੜ ਦਿੱਤੀ ਹੈਗੀ ਹਾਂਜੀ ਇਹ ਗੱਡੀ ਲੈ ਕੇ ਹੁਣ ਉਹਨਾਂ ਦਾ ਬੇਟਾ ਲੈ ਕੇ ਆਇਆ ਅੱਛਾ ਨੇ ਸਾਡਾ ਜੀ ਕੇਸ ਚੱਲਣ ਡਿਆਗਾ ਉਥੇ ਜੋੜੇ ਚਿਤਰਾ ਚੌਂਕੀ ਦੇ ਵਿੱਚ ਹਾਂਜੀ ਜੀ ਬਨਕੁਲ ਪਹਿਲੇ ਚੱਲਦਾ ਹਾ ਐਸ ਆਈ ਜੀਵਨ ਕੋ ਚੱਲਣ ਡਿਆ 30 ਤਰੀਕ ਦਾ ਸਾਡਾ ਫੈਸਲਾ ਹੈ ਅਸੀਂ ਇਹਨੂੰ ਕਿਹਾ ਤਰੀਕ 30 ਤਰੀਕ ਤੱਕ ਤੂੰ ਕੋਈ ਕੰਮ ਨਹੀਂ ਕਰਨਾ ਹੈਗਾ ਜਿਹੜਾ ਸਾਡਾ ਕੰਮ ਹੈ ਗਮਨ ਤਦਸੀਓ ਕਰਨਾ ਅਸੀਂ ਵਿਦਾਈ ਲੈਣ ਜਾਵਾਂਗੇ 30 ਤਰੀਕ ਨੂੰ ਜਦੋਂ ਸਾਡੀ ਹੈੱਡ ਰਾਜੀਮੰਤ ਪਠਾਨਕੁੱਟ ਵਾਲੇ ਆਣਗੇ ਜਿਹੜਾ ਉਹ ਫੈਸਲਾ ਕਰਨਗੇ ਉਹੀ ਸਾਨੂੰ ਮਨਜ਼ੂਰ ਹੋਏਗਾ ਤੇ ਇਹਨੇ ਉਹਨਾਂ ਦੇ ਫੈਸਲੇ ਤੋਂ ਵੀ ਬਾਵਜੂਦ ਸਾਡੇ ਤੇ ਜਾਨੋ ਮਾਰਨ ਦਾ ਹਮਲਾ ਕੀਤਾ ਮੈਂ ਪ੍ਰਸ਼ਾਸਨ ਗਾੜੀ ਇਹ ਹੀ ਅਪੀਲ ਕਰਦੀ ਆ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਖੁਸਰਿਆਂ ਨੂੰ ਇਨਸਾਫ ਦਿੱਤਾ ਜਾਵੇ ਜੈ ਹਿੰਦ ਜੈ ਭਾਰਤ ਮੈਂ ਬੋਲਦੀ ਗਰਦਾਸਪੁਰੋ ਜੋੜਾ ਛੱਤਰਾ ਤੋਂ ਪਠਾਨਕੋਟ ਤੋਂ ਜੀ ਅਸੀਂ ਹੈ ਕਿ ਗਰਦਾਸਪੁਰ ਜੋੜਾ ਛੱਤਰਾ ਦੇ ਮਾਲਕ ਰਾਜੀ ਮਾਈ ਦੇ ਪੋਤਰੇ ਚੇਲੇ ਪੰਮੀ ਦਾ ਪਰਿਵਾਰ ਹੈਗਾ ਜੀ ਅਸੀਂ ਐਸ ਸੀ ਜੀ ਵਧਾਈ ਲੈਣਾ ਸਾਡਾ ਹੀ ਫੈਸਲਾ ਇਹ ਦੇਣਾ 30 ਤਰੀਕ ਦਾ 30 ਤਰੀਕ ਦਾ ਫੈਸਲਾ ਜਿੱਦੋਂ ਥਾਣੇ ਵਿੱਚ ਜੋੜਾ ਛੱਤਰਾ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ ਤੁਸੀਂ ਪਿੰਡਾਂ 'ਚ ਨਹੀਂ ਆਣਾ 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ ਹਨਾ ਜੀ ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ ਨਾ ਕਿ ਅਸੀਂ ਚੱਲ ਗਏ ਘਰ ਦੂਜੇ ਪਿੰਡ 'ਚ ਵਧਾਈ ਲੈਣ ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ ਕਿਰਪਾਨਾਂ ਨਾਲ ਦਾਤਰਾ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ ਕਹਿੰਦੇ ਬਾਬੇ ਕਿੱਥੇ ਆ ਉਹਨਾਂ ਸਾਨੂੰ ਕੀਤਾ ਫੋਨ ਕਹਿੰਦੇ ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ ਅਸੀਂ ਚੌਂਕ 'ਚ ਗਏ ਅਸੀਂ ਚੌਂਕ 'ਚ ਗੱਡੀ ਰੋਕ ਲਈ ਇਹਨਾਂ ਦੀ ਗੱਡੀ ਰੋਕੀ ਅਸੀਂ ਚੌਂਕ 'ਚ ਇਹਦੇ ਮੁੰਡੇ ਆਏ ਇਹਦੇ ਮੁੰਡਿਆਂ ਨੇ ਸਾਨੂੰ ਆਹ ਤਿੰਨੇ ਚਾਰੇ ਬਾਠ ਹੋਤੇ ਹੈ ਕਿ ਗੱਡੀ ਅੱਗੇ ਖਲੋਤੇ ਪਿੰਡ ਵਾਲਾ ਗਵਾ ਹੋਗਾ ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬੱਚਨ ਦੇ ਬੱਚਨ ਦੇ ਇਹਨਾਂ ਮੁੰਡਿਆਂ ਨੇ ਕਿਰਪਾਨਾ ਮਾਰ ਲਈ ਇਹਨਾਂ ਮੁੰਡਿਆਂ ਅੱਗੇ ਤੇ ਇਹਨਾਂ ਮੁੰਡਿਆਂ ਨੂੰ ਕੜੇ ਮਾਰੇ ਇਹਦੇ ਮੁੰਡਿਆਂ ਨੇ 5 6 ਮੋੜੇ ਹੀ 10 12 ਹਰਸ਼ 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 ਦੋ ਬੋਲਟ ਤੇ ਇਹਨਾਂ ਨੇ ਪਿੱਛੋਂ ਕਿਰਪਾਨਾ ਮਾਰੀ ਕੜੇ ਮਾਰੇ ਇਹ ਮੁੰਡਾ ਅੱਗੇ ਹੋ ਗਿਆ ਤੇ ਸਿਰ 파ੜਤਾ ਤੇ ਜੀ ਅਸੀਂ ਗਰਦਾਸਪੁਰ ਤੇ ਪੁਲਿਸ ਵਾਸੀ ਨੇ ਇਹ ਬੇਨਤੀ ਕੀਤੀ ਜਾਂਦੀ ਹੈ ਸਾਡੇ ਤੋਂ ਇਲਾਵਾ ਕਿਸੇ ਨੂੰ ਵਧਾਈ ਦਿੱਤੀ ਨਹੀਂ ਜਾਵੇ ਇਹ ਹੈ ਕਿ ਡੁਪਲੀਕੇਟ ਮੁੰਡਿਆਂ ਦਾ ਕੋਈ ਹੱਕ ਨਹੀਂ ਹੈਗਾ ਜੀ ਖੁਸਰੇ ਲਾ ਕੇ ਖੁਸਰੇ ਮੰਗਣਗੇ ਜੈ ਹਿੰਦ ਜੈ ਭਾਰਤ 사જન ਕੀ ਗੱਲ ਬਤੋਈ ਹੈ ਉਹ ਲੜਾਈ ਹੋਈ ਸੀਗੀ ਉੱਥੇ ਤੇ ਇਹ ਜਦ ਤੱਕ ਕਿ ਹਣਾ ਉਹ ਸਾਡੇ ਹੱਥੀ ਪੈ ਗੇ ਪੇਲਾ ਅਸੀਂ ਇਹਨਾਂ ਨੂੰ ਕੁਝ ਕਹਿ ਨਹੀਂ ਜਾਂਦੇ ਸਾਡੇ ਹੱਥੀ ਪੈ ਗੇ ਮੇਰੇ ਮੇਰੇ ਸੱਚਾ ਦਾਤਰ ਮਾਰਿਆ ਇਹਨਾਂ ਨੇ ਮੇਰੇ ਪਾਪਾ ਨੂੰ ਘੁੱਟਿਆ ਹਾਂਜੀ ਤੁਹਾਡਾ ਕਿਹੜਾ ਗਰੁੱਪ ਤੇ ਕਿਹੜਾ ਗਰੁੱਪ ਸਾਡਾ ਜੁਈਆਂ ਦਾ ਗਰੁੱਪ ਅਸੀਂ ਜੁਈਆਂ ਦੇ ਰਹਿੰਦੇ ਹਾਂ ਤੇ ਗੁਰਦਾਸਪੁਰ ਤੇ ਨਵੀਪੁਰ ਤੇ ਅਹੀਂ ਜਿੱਦਾਂ ਚੱਕਦੇ ਅਹੀਂ ਚ ਲੈnde ਹੁੰਦੇ ਵਧਾਈਆਂ ਨਾਲ ਜੋਈਆਂ ਤੋਂ ਉੱਥੋਂ ਤੇ ਆਗੇ ਚੱਕਣ ਅੱਜ ਤੁਹਾਡੀ ਕਿਹੜੀ ਪਾਰਟੀ ਕਿਹੜਾ ਗਰੁੱਪ ਤੁਹਾਡਾ ਨਾਮ ਦੀ ਰੱਖਦਾ ਕੌਣ ਤੁਹਾਡਾ ਹੁੰਦਾ ਸਾਡਾ ਗਰੁੱਪ ਨੇ ਉਦਾਂ ਹੀ ਆਹੀ ਉੱਥੋਂ ਜੋਈਆਂ ਦੇ ਆਂਦੇ ਬਾਬੇ ਪੰਮੀ ਜੀ ਆਂਦੇ ਹੁੰਦੇ ਪਹਿਲਾਂ ਵੀ ਜਿੰਨੂੰ ਮਰਜ਼ੀ ਪੁੱਛ ਲਿਆ ਬਾਬਾ ਪੰਮੀ ਆਂਦਾ ਹੁੰਦਾ ਉੱਥੇ ਹਾਂਜੀ ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ ਹਾਂਜੀ ਤੇ ਤੁਸੀਂ ਕਿਨੇ ਜੇ ਗਈਗੇ ਤੁਹਾਡਾ ਹਾਈਲਾਈਟ ਵਾਸਤੇ ਅਹੀਂ ਗਏ ਨਹੀਂ ਇਹ ਹਾਨੂੰ ਫੋਨ ਆਇਆ ਹੈ ਕਿ ਇਹ ਚੱਕਣ ਦੇ ਵਧਾਈ ਤੇ ਅਸੀਂ ਉਦੋਂ ਗਏਗੇ ਵਧਾਈਆਂ ਚੱਕਣ ਦੇਗੇ ਹਾਂਜੀ ਹਾਂ ਫੋਨ ਆਇਆ ਹੈਗਾ ਕਿ ਇਹ ਵਧਾਈ ਚੱਕਣਾ ਹੈ ਤੁਹਾਡੇ ਪਿੰਡਾਂ ਨੂੰ ਤੁਸੀਂ ਕੋਣ ਕੋਣ ਗਿਆ ਹਾਂ ਇਕੱਲੇ ਗਏਗੇ ਮੈਂ ਬਾਜਾ ਗਿਆ ਆਏਗਾ ਤੁਹਾਡੇ ਕਿੰਨੇ ਹਮਲਾਗੇ ਤਾਂ ਉਹ ਇਨਾਂ ਨੇ ਕੀਤਾ ਹਮਲਾ ਪਹਿਲਾਂ ਉਹ ਕਿਹੜਾ ਗਰੁੱਪ ਆ ਉਹ ਨਵੀਪੁਰ ਦੇ ਆ ਹਾਂਜੀ ਇਹ ਵਧਾਈ ਜਿੱਦਾਂ ਉਹ ਉਸਰੇ ਤੁਹਾਡੇ ਨਾਲ ਕੁਛ ਨਹੀਂ ਹੋਈ ਇਸ ਚੀਜ਼ ਹਾਂਜੀ ਹਾਂਜੀ ਤੁਹਾਡੇ ਕਿਹੜਾ ਮੇਨ ਬਾਬਾ ਕਿਹੜਾ ਤੁਹਾਡਾ ਸਾਡਾ ਬਾਬਾ ਮੇਨ ਪੰਮੀ ਬਾਬਾ ਹੀ ਕਹੋ ਪੂਰੇ ਹੋ ਗਏ ਹੁਣ ਆਹੀ ਆ ਕਿਹੜੇ ਆ ਭਾਈ ਜਿਹੜੇ ਲੰਮੇ ਪਏ ਪਰ ਇਹ ਇਹ ਕਿੰਨੇ ਤੇ ਨਹੀਂ ਹੈਗੇ ਨਹੀਂ ਨਹੀਂ ਤੁਸੀਂ ਵਧਾਈ ਦੱਸ ਤੋ ਗੱਲ ਕਿੰਨੇ ਕਿੰਨੇ ਨੇ ਆਵਾ ਘਰੇ ਉਹ ਘਰੇ ਆ ਉਹ ਨਾਲ ਨਹੀਂ ਗਈ ਉਹ ਨਾਲ ਨਹੀਂ ਗਈ ਪਰ ਤੂੰ ਜਿਵੇਂ ਬਿਨਾ ਬਿਨਾ ਕਿੰਨੇ ਤੂੰ ਕਿੱਦਾਂ ਚੱਲ ਜਲਦੀ ਕਰ ਹਾਂਜੀ